ਸਰਕਾਰਾਂ ਦੇ ਵਿੱਚੋਂ ਸਾਡੀ ਕਿਸੇ ਨੇ ਵੀ ਗੱਲਬਾਤ ਨਹੀਂ ਸੁਣੀ ਗਈ। ਸਾਨੂੰ ਸਿਰਫ ਇੱਕ ਵਾਅਦਾ ਕਰਕੇ ਚਲੇ ਜਾਂਦੇ ਆ ਵੀ ਹਾਂਜੀ ਕੋਈ ਗੱਲ ਨਹੀਂ ਬਣਾਵਾਂਗੇ, ਥਾਪੀ ਦੇ ਕੇ ਚਲੇ ਜਾਂਦੇ ਆ ਵੀ ਹਾਂਜੀ ਬਣਾਵਾਂਗੇ, ਗਲੀ ਬਣਾਵਾਂਗੇ। ਜਦੋਂ ਮਤਲਬ ਵੋਟਾਂ ਲੈ ਜਾਂਦੇ ਆ, ਉਸ ਤੋਂ ਬਾਅਦ ਕੋਈ ਵੀ ਗੱਲਬਾਤ ਨਹੀਂ ਸੁਣਾਈ ਹੁੰਦੀ ਸਾਡੀ। ਕੋਈ ਨਹੀਂ ਅੱਜ ਆਉਂਦਾ, ਐਸਟੀਮੇਟ ਨਹੀਂ ਬਣਿਆ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਕਹਿ ਕੇ ਲਾਰੇ ਲਾ ਕੇ ਚਲੇ ਜਾਂਦੇ ਆ ਜੀ। ਸ਼ਨੀ ਨੂੰ ਦੋ ਤਿੰਨ ਵਾਰੀ ਅਸੀਂ ਮਤਲਬ ਇਸ ਗਲੀ ਬਾਰੇ ਲਿਖ ਕੇ ਵੀ ਦਿੱਤਾ ਹੈਗਾ। ਡਿੰਪੀ ਢਿੱਲੋਂ ਨੂੰ, ਖਾਸ ਕਰਕੇ ਡਿੰਪੀ ਢਿੱਲੋਂ ਨੂੰ ਵੀ ਇਸ ਚੀਜ਼ ਦਾ ਪਤਾ ਜੀ। ਮੇਰਾ ਬਾਪੂ ਮਤਲਬ ਬਲਾਕ ਸੰਮਤੀ, ਮੇਰੀ ਬੇਬੇ ਬਲਾਕ ਸੰਮਤੀ ਮੈਂਬਰ ਸੀਗੀ, ਠੀਕ ਹੈ ਜੀ। ਸਾਡੇ ਤੋਂ ਉਸ ਟਾਈਮ ਵੇਲੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈਗੀ ਕਿ ਸਾਡੀ ਗਲੀ ਦੇ ਵਿੱਚੋਂ ਇੱਟਾਂ ਸਟਾਈਆਂ ਗਈਆਂ ਸੀਗੀਆਂ ਕਾਂਗਰਸ ਸਰਕਾਰ ਵੇਲੇ।
ਅੱਛਾ।
ਤੇ ਕਾਂਗਰਸ ਸਰਕਾਰ ਦੇ ਵਿੱਚ ਮੈਂਬਰ ਸੌਰੀ ਸਰਪੰਚ ਸਿੰਧਾ ਪੱਟੀ, ਉਹਨੇ ਮਤਲਬ ਇਹ ਵੋਟ ਚੁਕਵਾਤੀਆਂ ਸੀ। ਗਿਆ ਪਟਵਾਰੀ ਕੱਲੀ ਮਿੰਤੀ, ਬਸ ਸਾਡਾ ਹੌਸਲਾ ਸਾਨੂੰ ਐ ਕਰ ਦਿੰਦੇ ਵੀ ਜਦੋਂ ਅਸੀਂ ਕੋਈ ਮੁੱਦਾ ਉਠਾ ਦਿੰਦੇ ਆ ਤੇ ਉਦੋਂ ਕਿਸੇ ਨੂੰ ਭੇਜ ਦਿੰਦੇ ਆ ਤੇ ਪਟਵਾਰੀ ਆ ਜਾਂਦਾ, ਕਦੇ ਕੋਈ ਆ ਜਾਂਦਾ, ਮਿੰਤੀ ਮਾਰ ਕੇ ਲੈ ਕੇ ਤੀਜੀ ਚੌਥੀ ਵਾਰ ਮਿੰਤੀ ਹੋ ਗਈ ਹੈ, ਪਰ ਇੱਟ ਨਹੀਂ ਅਜੇ ਤੱਕ।
ਸਰ, ਪਹਿਲਾਂ ਅਕਾਲੀ ਸਰਕਾਰ ਬਣੀ, ਉਸ ਤੋਂ ਬਾਅਦ ਕਾਂਗਰਸ ਬਣੀ, ਹੁਣ ਆਪ ਵਾਲੇ। ਹਰ ਵਾਰੀ ਸਾਨੂੰ ਲਾਰੇ ਲਾ ਕੇ ਚਲੇ ਜਾਂਦੇ, ਕਹਿ ਦਿੰਦੇ ਵੀ ਮਤਾ ਪਾਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਖੇਤਾਂ ਨੂੰ ਜਾਂਦੀਆਂ ਤੱਕ ਪਈਆਂ ਪੱਕੀਆਂ, ਪਰ ਪੂਰੇ ਪਿੰਡ ਦੇ ਵਿੱਚੋਂ ਆਹ ਗਲੀ ਕੱਚੀ ਆ। ਪਤਾ ਨਹੀਂ ਕੀ ਰੰਜਿਸ਼ ਆ, ਕੀ ਵਜ੍ਹਾ ਹੈ, ਇਥੋਂ ਇੱਟਾਂ ਵੀ ਚੁੱਕੀਆਂ ਗਈਆਂ ਸਾਡੀਆਂ ਤੇ ਹੁਣ ਕੋਈ ਸੁਣਵਾਈ ਨਹੀਂ, ਕੋਈ ਨਹੀਂ ਆ ਰਿਹਾ। ਵੋਟਾਂ ਵੇਰੀ ਆ ਜਾਂਦੇ ਆ, ਉਸ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ। ਪਹਿਲਾਂ ਅਕਾਲੀਆਂ ਦਾ ਸਰਪੰਚ ਸੀ, ਉਹਨਾਂ ਨੇ ਨਹੀਂ ਕਦੇ ਸਾਰ ਲਈ, ਫਿਰ ਕਾਂਗਰਸ ਦਾ ਰਿਹਾ, ਹੁਣ ਆਪ ਵਾਲੇ, ਕਿਸੇ ਨੇ ਆਣ ਕੇ ਸਾਡੀ ਕਦੇ ਕੋਈ ਗੱਲਬਾਤ ਨਹੀਂ ਸੁਣੀ। ਜਦੋਂ ਬਾਰਿਸ਼ ਆ ਜਾਂਦੀ ਆ, ਉਸ ਟਾਈਮ ਬਹੁਤ ਜ਼ਿਆਦਾ ਪਾਣੀ ਆ ਜਾਂਦਾ ਹੈ ਤੇ ਬੱਚੇ ਸਕੂਲ ਦੇ ਵਿੱਚ ਜਾਂਦੇ ਤੇ ਉਦੋਂ ਉਹਨਾਂ ਨੂੰ ਬੜੀ ਦਿੱਕਤ ਆਉਂਦੀ। ਇਸ ਕਰਕੇ ਸਾਡੀ ਇਹ ਅਪੀਲ ਆ ਕਿ ਸਾਡੀ ਗਲੀ ਦੇ ਵਿੱਚ ਕੋਈ ਵੀ ਵੋਟ ਮੰਗਣ ਆਵੇ, ਅਗਰ ਸਾਡਾ ਕੋਈ ਕੰਮ ਨਹੀਂ ਕਰ ਸਕਦਾ ਤਾਂ ਕੋਈ ਵੀ ਕਿਸੇ ਨੂੰ ਵੋਟ ਮੰਗਣ ਦਾ ਕੋਈ ਅਧਿਕਾਰ ਨਹੀਂਗਾ। ਅਸੀਂ ਇਸ ਕਰਕੇ ਬਾਈਕਾਟ ਕੀਤਾ ਹੋਇਆ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਸਰਕਾਰਾਂ ਦੇ ਵਿੱਚੋਂ ਸਾਡੀ ਕਿਸੇ ਨੇ ਵੀ ਗੱਲਬਾਤ ਨਹੀਂ ਸੁਣੀ ਗਈ। ਸਾਨੂੰ ਸਿਰਫ ਇੱਕ ਵਾਅਦਾ ਕਰਕੇ ਚਲੇ ਜਾਂਦੇ ਆ ਵੀ ਹਾਂਜੀ ਕੋਈ ਗੱਲ ਨਹੀਂ ਬਣਾਵਾਂਗੇ, ਥਾਪੀ ਦੇ ਕੇ ਚਲੇ ਜਾਂਦੇ ਆ ਵੀ ਹਾਂਜੀ ਬਣਾਵਾਂਗੇ, ਗਲੀ ਬਣਾਵਾਂਗੇ। ਜਦੋਂ ਮਤਲਬ ਵੋਟਾਂ ਲੈ ਜਾਂਦੇ ਆ, ਉਸ ਤੋਂ ਬਾਅਦ ਕੋਈ ਵੀ ਗੱਲਬਾਤ ਨਹੀਂ ਸੁਣਾਈ ਹੁੰਦੀ ਸਾਡੀ। ਕੋਈ ਨਹੀਂ ਅੱਜ ਆਉਂਦਾ, ਐਸਟੀਮੇਟ ਨਹੀਂ ਬਣਿਆ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਕਹਿ ਕੇ ਲਾਰੇ ਲਾ ਕੇ ਚਲੇ ਜਾਂਦੇ ਆ ਜੀ। ਸ਼ਨੀ ਨੂੰ ਦੋ ਤਿੰਨ ਵਾਰੀ ਅਸੀਂ ਮਤਲਬ ਇਸ ਗਲੀ ਬਾਰੇ ਲਿਖ ਕੇ ਵੀ ਦਿੱਤਾ ਹੈਗਾ। ਡਿੰਪੀ ਢਿੱਲੋਂ ਨੂੰ, ਖਾਸ ਕਰਕੇ ਡਿੰਪੀ ਢਿੱਲੋਂ ਨੂੰ ਵੀ ਇਸ ਚੀਜ਼ ਦਾ ਪਤਾ ਜੀ। ਮੇਰਾ ਬਾਪੂ ਮਤਲਬ ਬਲਾਕ ਸੰਮਤੀ, ਮੇਰੀ ਬੇਬੇ ਬਲਾਕ ਸੰਮਤੀ ਮੈਂਬਰ ਸੀਗੀ, ਠੀਕ ਹੈ ਜੀ। ਸਾਡੇ ਤੋਂ ਉਸ ਟਾਈਮ ਵੇਲੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈਗੀ ਕਿ ਸਾਡੀ ਗਲੀ ਦੇ ਵਿੱਚੋਂ ਇੱਟਾਂ ਸਟਾਈਆਂ ਗਈਆਂ ਸੀਗੀਆਂ ਕਾਂਗਰਸ ਸਰਕਾਰ ਵੇਲੇ।
ਅੱਛਾ।
ਤੇ ਕਾਂਗਰਸ ਸਰਕਾਰ ਦੇ ਵਿੱਚ ਮੈਂਬਰ ਸੌਰੀ ਸਰਪੰਚ ਸਿੰਧਾ ਪੱਟੀ, ਉਹਨੇ ਮਤਲਬ ਇਹ ਵੋਟ ਚੁਕਵਾਤੀਆਂ ਸੀ। ਗਿਆ ਪਟਵਾਰੀ ਕੱਲੀ ਮਿੰਤੀ, ਬਸ ਸਾਡਾ ਹੌਸਲਾ ਸਾਨੂੰ ਐ ਕਰ ਦਿੰਦੇ ਵੀ ਜਦੋਂ ਅਸੀਂ ਕੋਈ ਮੁੱਦਾ ਉਠਾ ਦਿੰਦੇ ਆ ਤੇ ਉਦੋਂ ਕਿਸੇ ਨੂੰ ਭੇਜ ਦਿੰਦੇ ਆ ਤੇ ਪਟਵਾਰੀ ਆ ਜਾਂਦਾ, ਕਦੇ ਕੋਈ ਆ ਜਾਂਦਾ, ਮਿੰਤੀ ਮਾਰ ਕੇ ਲੈ ਕੇ ਤੀਜੀ ਚੌਥੀ ਵਾਰ ਮਿੰਤੀ ਹੋ ਗਈ ਹੈ, ਪਰ ਇੱਟ ਨਹੀਂ ਅਜੇ ਤੱਕ।
ਸਰ, ਪਹਿਲਾਂ ਅਕਾਲੀ ਸਰਕਾਰ ਬਣੀ, ਉਸ ਤੋਂ ਬਾਅਦ ਕਾਂਗਰਸ ਬਣੀ, ਹੁਣ ਆਪ ਵਾਲੇ। ਹਰ ਵਾਰੀ ਸਾਨੂੰ ਲਾਰੇ ਲਾ ਕੇ ਚਲੇ ਜਾਂਦੇ, ਕਹਿ ਦਿੰਦੇ ਵੀ ਮਤਾ ਪਾਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਖੇਤਾਂ ਨੂੰ ਜਾਂਦੀਆਂ ਤੱਕ ਪਈਆਂ ਪੱਕੀਆਂ, ਪਰ ਪੂਰੇ ਪਿੰਡ ਦੇ ਵਿੱਚੋਂ ਆਹ ਗਲੀ ਕੱਚੀ ਆ। ਪਤਾ ਨਹੀਂ ਕੀ ਰੰਜਿਸ਼ ਆ, ਕੀ ਵਜ੍ਹਾ ਹੈ, ਇਥੋਂ ਇੱਟਾਂ ਵੀ ਚੁੱਕੀਆਂ ਗਈਆਂ ਸਾਡੀਆਂ ਤੇ ਹੁਣ ਕੋਈ ਸੁਣਵਾਈ ਨਹੀਂ, ਕੋਈ ਨਹੀਂ ਆ ਰਿਹਾ। ਵੋਟਾਂ ਵੀ ਆ ਜਾਂਦੇ ਆ, ਉਸ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ। ਪਹਿਲਾਂ ਅਕਾਲੀਆਂ ਦਾ ਸਰਪੰਚ ਸੀ, ਉਹਨਾਂ ਨੇ ਨਹੀਂ ਕਦੇ ਸਾਰ ਲਈ, ਫਿਰ ਕਾਂਗਰਸ ਦਾ ਰਿਹਾ, ਹੁਣ ਆਪ ਵਾਲੇ, ਕਿਸੇ ਨੇ ਆਣ ਕੇ ਸਾਡੀ ਕਦੇ ਕੋਈ ਗੱਲਬਾਤ ਨਹੀਂ ਸੁਣੀ। ਜਦੋਂ ਬਾਰਿਸ਼ ਆ ਜਾਂਦੀ ਆ, ਉਸ ਟਾਈਮ ਬਹੁਤ ਜ਼ਿਆਦਾ ਪਾਣੀ ਆ ਜਾਂਦਾ ਹੈ ਤੇ ਬੱਚੇ ਸਕੂਲ ਦੇ ਵਿੱਚ ਜਾਂਦੇ ਤੇ ਉਦੋਂ ਉਹਨਾਂ ਨੂੰ ਬੜੀ ਦਿੱਕਤ ਆਉਂਦੀ। ਇਸ ਕਰਕੇ ਸਾਡੀ ਇਹੀ ਅਪੀਲ ਆ ਕਿ ਸਾਡੀ ਗਲੀ ਦੇ ਵਿੱਚ ਕੋਈ ਵੀ ਵੋਟ ਮੰਗਣ ਆਵੇ, ਅਗਰ ਸਾਡਾ ਕੋਈ ਕੰਮ ਨਹੀਂ ਕਰ ਸਕਦਾ ਤਾਂ ਕੋਈ ਵੀ ਕਿਸੇ ਨੂੰ ਵੋਟ ਮੰਗਣ ਦਾ ਕੋਈ ਅਧਿਕਾਰ ਨਹੀਂਗਾ। ਅਸੀਂ ਇਸ ਕਰਕੇ ਬਾਈਕਾਟ ਕੀਤਾ ਹੋਇਆ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।